ਸਰਦੀਆਂ ਦੇ ਵਿੱਚ ਆਖਿਰਕਾਰ ਕਿਉਂ ਵੱਧ ਜਾਂਦਾ ਹੈ ਹਾਰਟ ਅਟੈਕ ਦਾ ਖਤਰਾ? ਤਾਂ ਇਹ ਸਵਾਲ ਹਰ ਕਿਸੇ ਦੇ ਮਨ ਦੇ ਵਿੱਚ ਉੱਠਦਾ ਕਿ ਆਖਿਰਕਾਰ ਸਰਦੀਆਂ ਦੇ ਦਿਨਾਂ ਦੇ ਵਿੱਚ ਦਿਲ ਦੇ ਦੌਰੇ ਦੀ ਮਾਮਲੇ ਕਿਉਂ ਵੱਧ ਜਾਂਦੇ ਨੇ। ਤਾਂ ਪਹਿਲਾਂ ਵੱਧ ਉਮਰ ਦੇ ਲੋਕ ਹੀ ਦਿਲ ਦੇ ਰੋਗ ਦੀ ਚਪੇਟ ਦੇ ਵਿੱਚ ਆਉਂਦੇ ਸਨ, ਪਰ ਹੁਣ ਨੌਜਵਾਨ ਵੀ ਇਸ ਦੀ ਚਪੇਟ ਦੇ ਵਿੱਚ ਆਉਂਦੇ ਨਜ਼ਰ ਆਉਂਦੇ ਨੇ। ਨੌਜਵਾਨਾਂ ਦੇ ਵਿੱਚ ਵੀ ਇਸ ਦੇ ਲੱਛਣ ਜਿਹੜੇ ਕਿ ਦਿਖਾਈ ਦਿੰਦੇ ਨੇ। ਪਿਛਲੇ ਕੁਝ ਮਹੀਨਿਆਂ ਵਿੱਚ ਕਈ ਲੋਕ ਦਿਲ ਦੇ ਦੌਰੇ ਯਾਨੀ ਹਾਰਟ ਅਟੈਕ ਦਾ ਸ਼ਿਕਾਰ ਹੋਏ ਸਨ। ਹਾਲ ਹੀ ਦੇ ਵਿੱਚ ਅਜਿਹੇ ਕਈ ਮਾਮਲੇ ਸਾਹਮਣੇ ਆਏ ਨੇ, ਜਿਸ ਨਾਲ ਲੋਕਾਂ ਵਿੱਚ ਚਿੰਤਾ ਵੱਧ ਗਈ ਹੈ। ਇਸ ਦੀ ਵਜ੍ਹਾ ਇਹ ਹੈ ਕਿ ਲੋਕਾਂ ਦੀ ਜੀਵਨ ਸ਼ੈਲੀ ਬਹੁਤ ਬਦਲ ਗਈ ਹੈ। ਕੰਮਕਾਜ ਦਾ ਤਣਾਅ ਵੱਧ ਗਿਆ ਅਤੇ ਖਾਣ ਪੀਣ ਦੇ ਵਿੱਚ ਲਾਪਰਵਾਹੀ ਨੇ ਦਿਲ ਨੂੰ ਕਮਜ਼ੋਰ ਕਰ ਦਿੱਤਾ ਹੈ। ਪਹਿਲਾਂ ਵੀ ਦਿਲ ਦੇ ਰੋਗ ਹੁੰਦੇ ਸਨ, ਪਰ ਹੁਣ ਹਰ ਉਮਰ ਦੇ ਲੋਕਾਂ ਨੂੰ ਦਿਲ ਦੇ ਦੌਰੇ ਪੈਣ ਲੱਗ ਗਏ ਹਨ, ਜਿਸ ਨਾਲ ਡਾਕਟਰ ਹੈਰਾਨ ਹਨ। ਅਤੇ ਇਹ ਤਾਂ ਪੱਕਾ ਹੈ ਕਿ ਸਰਦੀਆਂ ਵਿੱਚ ਅਜਿਹੇ ਮਾਮਲੇ ਆਮ ਤੌਰ ਤੇ ਵੱਧ ਜਾਂਦੇ ਹਨ। ਇਸ ਸਮੇਂ ਦਿਲ ਦੀ ਸੰਭਾਲ ਹੋਰ ਵੀ ਜ਼ਰੂਰੀ ਹੋ ਜਾਂਦੀ ਹੈ। ਮੇਦਾਂਤਾ ਪਟਨਾ ਦੇ ਡਾਕਟਰ ਪ੍ਰਮੋਦ ਕੁਮਾਰ ਦੇ ਅਨੁਸਾਰ ਠੰਡ ਦੇ ਦਿਨਾਂ ਵਿੱਚ ਸਾਡੀਆਂ ਧਮਨੀਆਂ ਵਿੱਚ ਖੂਨ ਦਾ ਪ੍ਰਵਾਹ ਜਿਹੜਾ ਕਿ ਘੱਟ ਹੋਣ ਲੱਗਦਾ ਹੈ, ਜਿਸ ਦੇ ਨਾਲ ਹਾਰਟ ਅਟੈਕ ਦਾ ਖਤਰਾ ਜਿਹੜਾ ਕਿ ਕਾਫੀ ਵੱਧ ਜਾਂਦਾ ਹੈ। ਜਦੋਂ ਤਾਪਮਾਨ ਬਹੁਤ ਘੱਟ ਹੋ ਜਾਂਦਾ ਹੈ ਤਾਂ ਧਮਨੀਆਂ ਸੁੰਗੜਨ ਲੱਗ ਜਾਂਦੀਆਂ ਨੇ ਤੇ ਜੇਕਰ ਇਹਨਾਂ ਦਿਨਾਂ ਦੇ ਵਿੱਚ ਕੋਈ ਤਣਾਅ ਵਿੱਚ ਹੈ ਤਾਂ ਉਸਨੂੰ ਦਿਲ ਦੇ ਦੌਰੇ ਦੀ ਸੰਭਾਵਨਾ ਵੱਧ ਜਾਂਦੀ ਹੈ। ਸਰੀਰ ਦਾ ਉਹ ਤੰਤਰ ਵਿਗੜ ਜਾਂਦਾ ਹੈ ਜੋ ਸਾਡੇ ਸੌਣ, ਜਾਗਣ, ਥਕਾਵਟ ਤੇ ਊਰਜਾ ਨੂੰ ਸੰਤੁਲਿਤ ਕਰਦਾ ਹੈ। ਜਦੋਂ ਇਸ ਦੇ ਵਿੱਚ ਅਸੰਤੁਲਨ ਪੈਦਾ ਹੁੰਦਾ ਹੈ ਤਾਂ ਦੌਰੇ ਦਾ ਖਤਰਾ ਵੱਧ ਜਾਂਦਾ ਹੈ। ਸਰਦੀਆਂ ਵਿੱਚ ਦਿਲ ਦੇ ਨਾਲ ਜੁੜੀਆਂ ਬਿਮਾਰੀਆਂ ਦਾ ਖਤਰਾ ਵੱਧ ਜਾਣਾ ਕੋਈ ਇਤਫਾਕ ਨਹੀਂ ਹੈ। ਜੀ ਹਾਂ, ਡਾਕਟਰ ਦੇ ਅਨੁਸਾਰ ਖਾਸ ਕਰਕੇ ਸਵੇਰ ਦੇ ਸਮੇਂ ਠੰਡ ਦਾ ਅਸਰ ਦਿਲ ਤੇ ਵੱਧ ਜਾਂਦਾ ਹੈ, ਜਿਸ ਨਾਲ ਹਾਰਟ ਅਟੈਕ ਅਤੇ ਸਟ੍ਰੋਕ ਦੀ ਸੰਭਾਵਨਾ ਵੱਧ ਜਾਂਦੀ ਹੈ। ਉਹ ਦੱਸਦੇ ਹਨ ਕਿ ਸ਼ੀਤਕਾਲ ਦੇ ਵਿੱਚ ਹਾਰਟ ਅਟੈਕ ਦੇ ਮਾਮਲੇ ਦੁਨੀਆ ਭਰ ਵਿੱਚ ਅਤੇ ਭਾਰਤ ਦੇ ਵਿੱਚ ਆਪਣੇ ਚਰਮ ਤੇ ਵੇਖੇ ਜਾਂਦੇ ਹਨ। ਸਰਦੀਆਂ ਕਈ ਵਾਰ ਦਿਲ ਤੇ ਭਾਰੀ ਪੈ ਜਾਂਦੀਆਂ ਹਨ। ਜਦੋਂ ਖੂਨ ਦੀਆਂ ਨਾੜੀਆਂ ਸੁੰਗੜਨ ਜਾਂਦੀਆਂ ਨੇ ਤਾਂ ਦਿਲ ਤੇ ਦਬਾਅ ਵੱਧ ਜਾਂਦਾ ਹੈ ਤੇ ਇਹਨਾਂ ਦਿਨਾਂ ਖੂਨ ਗਾੜ੍ਹਾ ਹੋਣ ਦੀ ਸਮੱਸਿਆ ਪੈਦਾ ਹੁੰਦੀ ਹੈ। ਦਿਲ ਮਨੁੱਖ ਦੇ ਸਰੀਰ ਵਿੱਚ ਗੁਰਦੇ, ਜਿਗਰ ਅਤੇ ਦਿਮਾਗ ਦੇ ਨਾਲ ਇੱਕ ਮਹੱਤਵਪੂਰਨ ਅੰਗ ਹੈ। ਜੇਕਰ ਇਹ ਕੰਮ ਕਰਨਾ ਬੰਦ ਕਰ ਦੇਵੇ ਤਾਂ ਮਨੁੱਖ ਇੱਕ ਪਲ ਦੇ ਲਈ ਵੀ ਜੀਵਿਤ ਨਹੀਂ ਰਹਿ ਸਕਦਾ। ਜੇਕਰ ਇਹ ਨਿਯਮਿਤ ਅਤੇ ਠੀਕ ਤਰੀਕੇ ਨਾਲ ਕੰਮ ਨਾ ਕਰੇ ਤਾਂ ਧਮਨੀਆਂ ਵਿੱਚ ਖੂਨ ਦਾ ਸੰਚਾਰ ਰੁਕ ਜਾਵੇਗਾ। ਸਰਦੀਆਂ ਵਿੱਚ ਹਾਰਟ ਅਟੈਕ ਤੋਂ ਬਚਣ ਦੇ ਲਈ ਸਵੇਰੇ ਪੰਜ ਛੇ ਵਜੇ ਪਾਰਕ ਦੇ ਵਿੱਚ ਨਾ ਜਾਓ। ਜੀ ਹਾਂ, ਸੈਰ ਦੇ ਲਈ ਧੁੱਪ ਨਿਕਲਣ ਦਾ ਇੰਤਜ਼ਾਰ ਕਰੋ। ਗਰਮ ਕੱਪੜੇ ਪਹਿਨੋ ਅਤੇ ਹੱਥ ਪੈਰ ਤੇ ਸਿਰ ਨੂੰ ਢੱਕ ਕੇ ਰੱਖੋ। ਹਲਕਾ ਫੁਲਕਾ ਵਿਆਯਾਮ ਕਰੋ, ਯੋਗਾ ਵੀ ਕੀਤਾ ਜਾ ਸਕਦਾ ਹੈ।
ਇਹਨਾਂ ਦਿਨਾਂ ਦੇ ਵਿੱਚ ਤਣਾਅ ਤੋਂ ਬਚੋ, ਸ਼ਰਾਬ ਅਤੇ ਸਿਗਰਟ ਤੋਂ ਪਰਹੇਜ਼ ਕਰੋ, ਬਲੱਡ ਪ੍ਰੈਸ਼ਰ ਅਤੇ ਸ਼ੂਗਰ ਨੂੰ ਕੰਟਰੋਲ ਦੇ ਵਿੱਚ ਰੱਖੋ, ਖੁਰਾਕ ਵਿੱਚ ਤਾਜ਼ੇ ਫਲ ਸ਼ਾਮਿਲ ਕਰੋ, ਸਿਹਤਮੰਦ ਚਰਬੀ ਲਈ ਬਦਾਮ ਅਤੇ ਮੱਛੀ ਖਾਓ, ਭੋਜਨ ਦੇ ਵਿੱਚ ਨਮਕ ਘੱਟ ਕਰੋ, ਪਾਣੀ ਸਹੀ ਮਾਤਰਾ ਵਿੱਚ ਪੀਓ ਪਰ ਬਹੁਤ ਜ਼ਿਆਦਾ ਵੀ ਨਹੀਂ, ਤੇ ਆਪਣੀਆਂ ਦਵਾਈਆਂ ਸਮੇਂ ਤੇ ਲਵੋ। ਇਹ ਕੁਝ ਟਿਪਸ ਨੇ ਜਿਸ ਨੂੰ ਫੋਲੋ ਕਰਕੇ ਤੁਸੀਂ ਆਪਣੇ ਹਾਰਟ ਨੂੰ ਜਿਹੜਾ ਕਿ ਸਹੀ ਰੱਖ ਸਕਦੇ ਹੋ। ਨਤੀਜੇ ਵਜੋਂ ਸਰਦੀਆਂ ਵਿੱਚ ਦਿਲ ਦੀ ਸਿਹਤ ਦਾ ਖਾਸ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਖਾਸ ਕਰਕੇ ਹਾਰਟ ਅਟੈਕ ਪੇਸ਼ੈਂਟਸ ਦੇ ਲਈ। ਅਜਿਹੀਆਂ ਹੋਰ ਟਿਪਸ ਨੂੰ ਜਾਣਨ ਵਾਸਤੇ wishav warta ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਵੋ।